ਫਿਲੌਰ ਏਰੀਏ ਵਿੱਚ ਮੋਟਰਸਾਈਕਲ ਤੇ ਘੁੰਮ ਰਹੇ ਦੋ ਵਿਅਕਤੀ ਪੁਲਿਸ ਵੱਲੋਂ ਕੀਤੇ ਗਏ ਕਾਬੂ। ਇਹਨਾਂ ਸੰਬੰਧੀ ਪੁਲਿਸ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਨੰਨੂ ਕੋਲੋਂ ਦਸ ਗ੍ਰਾਮ ਹੀਰੋਨ ਤੇ ਦੂਜੇ ਕੋਲੋਂ ਇੱਕ ਵੈਪਨ ਬਰਾਮਦ ਹੋਇਆ ਹੈ, ਜੋ ਕਿ ਬਿਹਾਰ ਤੋਂ ਲਿਆਂਦਾ ਗਿਆ ਸੀ। ਇਹ ਦੋਵੇਂ ਵਿਅਕਤੀ ਪ੍ਰਿੰਸ ਪੁੱਤਰ ਸਰਜੀਤ ਸਿੰਘ ਤੇ ਬਰਿੰਦਰ ਪ੍ਰਕਾਸ਼ ਪੁੱਤਰ ਜੋਗਿੰਦਰ ਸਿੰਘ ਦੋਵੇਂ ਹੀ ਗੜਾ ਦੇ ਰਹਿਣ ਵਾਲੇ ਹਨ ਤੇ ਪੁਲਿਸ ਵੱਲੋਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ, ਤਾਂ ਜੋ ਇਹਨਾਂ ਤੋਂ ਹੋਰ ਜਾਣਕਾਰੀ ਮਿਲ ਸਕੇ ਮਿਲ ਸਕੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਪੂਰੀ ਰਿਪੋਰਟ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ।
ਐਸਐਚਓ ਸਾਹਿਬ, ਦੋ ਵਿਅਕਤੀ ਫੜੇ ਆ, ਕਾਹਦੇ ਮੁਕੱਦਮੇ 'ਚ ਫੜੇ, ਕੀ ਬਰਾਮਦੀ ਇਹਨਾਂ ਤੋਂ?
ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਸੁਸਪੈਕਟਡ ਲੋਕ ਘੁੰਮ ਰਹੇ ਹੈ, ਜੋ ਸੁਸਪੀਸ਼ੀਅਸ ਸੀਗੇ, ਜਿਨ੍ਹਾਂ ਕੋਲ ਵੈਪਨ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਫਿਲੌਰ ਏਰੀਆ ਦੇ ਵਿੱਚ ਐਕਟੀਵੇਟ ਹੈ। ਉਹਦੇ ਵਿੱਚ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ। ਇੱਕ ਤੇ ਪ੍ਰਿੰਸ, ਪਲਸਰ ਦੇ ਉੱਤੇ ਦੋ ਵਿਅਕਤੀ ਸੀ, ਇੱਕ ਉਹਦੇ ਚੋਂ ਪ੍ਰਿੰਸ ਸਨ of Surjit Singh ਹੈ ਤੇ ਜਿਹੜਾ ਗੜਾ ਦਾ ਰਹਿਣ ਵਾਲਾ ਹੈ, ਤੇ ਦੂਸਰੇ ਨਾਮ ਵਰਿੰਦਰ ਪ੍ਰਕਾਸ਼ ਸਨ of Joginder Singh, ਉਹ ਵੀ ਗੜਾ ਦਾ ਰਹਿਣ ਵਾਲਾ, ਜਿਹਨੂੰ ਨੰਨੂ ਨੰਨੂ ਕਹਿੰਦੇ ਆ।
ਹੂੰ ਹੂੰ
ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ।
ਠੀਕ ਹੈ ਜੀ।
ਰਾਉਂਡ ਅਪ ਦੌਰਾਨ ਹੀ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਉਸ ਟਾਈਮ ਤੇ ਹੀ ਇਸ ਜਿਹੜਾ ਪ੍ਰਿੰਸ ਹੈਗਾ, ਇਹਦੇ ਕੋਲ ਇੱਕ ਵੈਪਨ ਰਿਕਵਰ ਹੋਇਆ ਤੇ ਤਿੰਨ ਲਾਈਵ ਕਾਰਟ੍ਰਿਜਸ ਰਿਕਵਰ ਹੋਏ।
ਠੀਕ ਹੈ, ਠੀਕ ਹੈ।
ਇਹ ਦੇਸੀ ਪਿਸਟਲ ਹੈ, ਸੱਤ ਪੁਆਇੰਟ ਛੇ ਪੰਜ ਦੇ ਇਹਦੇ ਵਿੱਚ ਬੋਰ ਸੀਗੇ ਤਿੰਨ ਤਿੰਨ ਜਿੰਦਾ ਰੌਂਦ ਸੀਗੇ।
ਠੀਕ ਹੈ।
ਉਸ ਤੋਂ ਇਲਾਵਾ ਜਿਹੜਾ ਨੰਨੂ ਸੀਗਾ, ਇਹ ਡਰੱਗਸ ਦੇ ਨਾਲ ਵੀ ਜੁੜਿਆ ਹੋਇਆ ਸੀ।
ਓਕੇ।
ਇਹਦੇ ਕੋਲੋਂ ਦਸ ਗ੍ਰਾਮ ਹੀਰੋਇਨ ਰਿਕਵਰ ਹੋਈ।
ਓਕੇ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈ ਪੁਰਾਣਾ?
ਬੈਕਗ੍ਰਾਉਂਡ ਕੋਈ ਵੀ ਇਹਨਾਂ ਦਾ ਅਹ, ਇਹ ਨਹੀਂ ਆਇਆ ਹਜੇ ਤੱਕ। ਬੈਕਗ੍ਰਾਉਂਡ ਦੇ ਵਿੱਚ ਹਜੇ ਤੇ ਚੈੱਕ ਕੀਤਾ ਜਾ ਰਿਹਾ, ਹਜੇ ਤੇ ਸਾਡੇ ਵੱਲੋਂ ਐਫ ਆਈ ਆਰ ਰਜਿਸਟਰਡ ਕੀਤੀ ਗਈ ਹੈ ਤੇ
ਤੇ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ?
ਨਹੀਂ ਨਹੀਂ ਵਹੀਕਲ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਮੈਂ ਤੁਹਾਨੂੰ ਦੱਸਿਆ ਬਰਾਮਦਗੀ ਇਹ ਹੋਈ ਹੈ।
ਇਹ ਇਹ ਜਿਹੜਾ ਵੇ- ਮੁੰਡੇ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ ਇਹ?
ਗੜਾ ਦੇ ਰਹਿਣ ਵਾਲੇ ਆ, ਲੋਕਲ ਫਿਲੌਰ ਦੇ ਰਹਿਣ ਵਾਲੇ ਆ ਦੋਨੋਂ।
ਆਓ ਹੂੰ
ਤੇ ਅੱਜ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਦੋ ਦਿਨ ਦਾ, ਤੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਉਹ ਸ਼ੇਅਰ ਕੀਤਾ ਜਾਏਗਾ।
ਅੱਛਾ। ਤੁਸੀਂ ਪੁੱਛਗਿੱਛ ਦੌਰਾਨ ਇਹ ਤੋਂ ਕਿੱਥੋਂ ਦਾ ਇਹ ਲਿਆਂਦਾ, ਕਿੱਥੋਂ ਕਿੰਨੇ ਦਾ ਲਿਆਂਦਾ, ਕੀ ਇਹ ਪਤਾ ਪੁੱਛਗਿੱਛ ਹੋਈ ਇਹਦੇ ਨਾਲ?
ਹਾਂਜੀ ਹਾਂਜੀ ਜੋ ਪ੍ਰੀਲਿਮਿਨਰੀ ਪੁੱਛਗਿੱਛ ਹੋਈ ਸੀ, ਉਹਦੇ ਵਿੱਚ ਇਹਨੇ ਸਾਨੂੰ ਇਹੀ ਦੱਸਿਆ ਕਿ ਵੀ ਇਹ ਜਿਹੜਾ ਵੈਪਨ ਸੀਗਾ, ਇਹਨੇ ਬਿਹਾਰ ਦਰਭੰਗਾ ਤੋਂ ਲਿਆਂਦਾ ਹੈ।
ਓਕੇ।
ਤੇ ਉਹਦੇ ਵਿੱਚ ਇਹ ਪੰਜਾਹ ਚਾਲੀ ਪੰਜਾਹ ਹਜ਼ਾਰ ਦਾ ਦੱਸ ਰਿਹਾ।
ਹਾਂ।
ਬਾਕੀ ਫਰਦਰ ਹਜੇ ਜਦੋਂ ਅਸੀਂ ਰਿਮਾਂਡ ਲਿਆ ਤੇ ਉਸ ਤੋਂ ਬਾਅਦ ਹੀ ਅਸੀਂ ਫਰਦਰ ਕਨਫਰਮੇਸ਼ਨ ਦੇ ਸਕਦੇ
ਹਾਂ, ਸਾਰੇ ਫਿਲੌਰ ਦੇ ਰਹਿਣ ਵਾਲੇ ਆ?
ਹਾਂ। ਹਾਂਜੀ, ਦੋ ਬੰਦੇ ਦੋਨੋਂ ਫਿਲੌਰ ਦੇ ਹਨ।
ਕਿੰਨਾ ਰਿਮਾਂਡ ਮਿਲਿਆ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ।
ਦੋ ਦਿਨ ਦਾ ਰਿਮਾਂਡ ਆ। ਕੀ ਕੀ ਹੋਰ ਵੀ ਇਹਨਾਂ ਦੇ ਨਾਲ ਕੋਈ ਸ਼ਾਮਲ ਆ ਕੋਈ ਪੁੱਛਗਿੱਛ 'ਚ?
ਨਹੀਂ ਨਹੀਂ ਫ- ਅਸੀਂ ਤਾਂ ਸਿਰਫ ਇੱਕ ਨਾਕਾਬੰਦੀ ਕੀਤੀ ਹੋਈ ਸੀ, ਉਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ। ਅੱਗੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ।
ਠੀਕ ਹੈ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।